ਇੱਕ ਪ੍ਰੇਮੀ ਗੈਰ ਸਤਸੰਗੀ ਨੇ ਪੁੱਛਿਆ ਕਿ ਦਰਖਤ ਦੀ ਜੂਨ ਵਿੱਚ ਗਈ ਹੋਈ ਆਤਮਾ ਕਿਸੇ ਵੱਡੇ ਕਰਮਾਂ ਕਰਕੇ ਹੀ ਮਨੁੱਖ ਜਨਮ ਵਿੱਚ ਆਵੇਗੀ? ਮਹਾਰਾਜ ਜੀ ਨੇ ਫਰਮਾਇਆ, ਬੇਸ਼ੱਕ ਅਸੂਲ ਤਾਂ ਇਹੀ ਹੈ ਕਿ ਸਾਰਾ ਚੁਰਾਸੀ ਲੱਖ ਜੂਨ ਦਾ ਚੱਕਰ ਭੋਗ ਕੇ ਕਰੋੜਾਂ ਸਾਲਾਂ ਬਾਅਦ ਸਾਨੂੰ ਮਨੁੱਖਾ ਜਨਮ ਮਿਲਦਾ ਹੈ ਔਰ ਮਨੁੱਖਾ ਜਨਮ ਵਿੱਚ ਹੀ ਉਹ ਆਤਮਾ ਵਾਪਸ ਆਵੇਗੀ। ਮਗਰ ਜਿਹੜੇ ਕਾਮਲ ਮਹਾਤਮਾ ਹੁੰਦੇ ਨੇ, ਉਹਨਾਂ ਕੋਲ ਨਾਮ ਦੀ ਬੜੀ ਭਾਰੀ ਸ਼ਕਤੀ ਹੁੰਦੀ ਹੈ। ਅਗਰ ਉਹ ਕਿਸੇ ਦਰਖਤ ਦਾ ਫਲ ਖਾ ਲੈਣ ਜਾਂ ਉਸ ਦੀ ਛਾਂ ਹੇਠ ਬਹਿ ਜਾਣ ਤਾਂ ਤੁਹਾਨੂੰ ਇੱਕਦਮ ਮਨੁੱਖ ਜਨਮ ਦੇ ਦੇਣਗੇ। ਅਗਰ ਕਿਸੇ ਜਾਨਵਰ 'ਤੇ ਸਵਾਰ ਹੋ ਜਾਣ ਤਾਂ ਉਸ ਉਸ ਨੂੰ ਵੀ ਮਨੁੱਖ ਜਨਮ ਦੇ ਦੇਣਗੇ। ਚਾਲੀ ਸਾਲ ਦੇ ਕਰੀਬ ਦਾ ਵਾਕਿਆ ਹੈ ਕਿ ਦੋ ਜਾਣੇ ਪਿਓ ਔਰ ਪੁੱਤਰ ਆਗਰੇ ਵਿੱਚ ਸਵਾਮੀ ਜੀ ਮਹਾਰਾਜ ਜੀ ਦੇ ਸਤਸੰਗੀ ਸਨ। ਉੱਥੇ ਪਲੇਗ ਪੈ ਗਈ ਤੇ ਪੁੱਤਰ ਬਿਮਾਰ ਹੋ ਗਿਆ। ਜਦ ਪੁੱਤਰ ਦਾ ਅੰਤਿਮ ਸਮਾਂ ਆਇਆ ਤਾਂ ਪਿਓ ਰੋਣ ਲੱਗ ਪਿਆ। ਪੁੱਤਰ ਨੇ ਪੁੱਛਿਆ, ਪਿਤਾ ਜੀ ਤੁਸੀਂ ਕਿਉਂ ਰੋਂਦੇ ਹੋ? ਕਹਿੰਦਾ ਹੈ ਕਿ ਤੂੰ ਤਾਂ ਮੇਰਾ ਇੱਕੋ ਇੱਕ ਪੁੱਤਰ ਹੈ, ਤੂੰ ਹੁਣ ਤੂੰ ਵੀ ਮਰਨ ਲੱਗਾ ਹੈ, ਮੈਂ ਇਸ ਵਾਸਤੇ ਰੋ ਰਿਹਾ। ਪੁੱਤਰ ਨੇ ਕਿਹਾ, ਮੈਂ ਕੋਈ ਮਰਨ ਲੱਗਾ ਹਾਂ? ਮੈਂ ਤੇ ਸਗੋਂ ਜਿਉਣ ਲੱਗਾ ਹਾਂ। ਮੇਰਾ ਪਰਦਾ ਖੁੱਲ੍ਹ ਗਿਆ ਹੈ। ਮੈਂ ਪਿਛਲੇ ਜਨਮਾਂ ਦੇ ਵਿੱਚ ਬਾਬੂਲ ਸਾਂ। ਬਬੂਲ ਕਹਿੰਦੇ ਨੇ ਕਿੱਕਰ ਨੂੰ, ਕਿੱਕਰ ਦੇ ਦਰਖਤ ਨੂੰ। ਕਿਸੇ ਸਤਸੰਗੀ ਨੇ ਮੇਰੇ ਨਾਲੋਂ ਦਾਤਣ ਲਿਆ ਕੇ ਸਵਾਮੀ ਜੀ ਦੀ ਸੇਵਾ ਵਿੱਚ ਲਾ ਦਿੱਤੀ। ਮੈਨੂੰ ਮਨੁੱਖ ਜਨਮ ਮਿਲਿਆ, ਪਰ ਮੇਰੀ ਬੁੱਧੀ ਜੜ ਰਹੀ। ਹੁਣ ਮੈਂ ਕਿਸੇ ਚੰਗੇ ਘਰ ਵਿੱਚ ਜਨਮ ਲਵਾਂਗਾ ਔਰ ਕਮਾਈ ਕਰਾਂਗਾ। ਯਾਨੀ ਅਜਿਹੀਆਂ ਘਟਨਾਵਾਂ ਸਾਨੂੰ ਕਦੇ ਕਦਾਈ ਵਾਪਰਦੀਆਂ ਹਨ। ਉਹੀ ਪ੍ਰੇਮੀ ਗੈਰ ਸਤਸੰਗੀ ਨੇ ਫਿਰ ਪੁੱਛਿਆ, ਅੱਛਾ, ਪਹਿਲੇ ਰੂਹ ਸਬਜ਼ੀਆਂ ਵਿੱਚ ਆਉਂਦੀ ਹੈ, ਫਿਰ ਕੀੜੇ ਵਿੱਚ ਔਰ ਫਿਰ ਮਨੁੱਖ ਜਨਮ ਦੇ ਵਿੱਚ? ਮਹਾਰਾਜ ਜੀ, ਫਿਰ ਪੰਖੀਆਂ ਵਿੱਚ, ਇਸ ਤੋਂ ਬਾਅਦ ਪਸ਼ੂਆਂ ਵਿੱਚ, ਸਭ ਤੋਂ ਆਖਰ ਮਨੁੱਖ ਦਾ ਜਨਮ ਮਿਲਦਾ ਹੈ। ਮਗਰ ਇਹ ਅਸੂਲ ਆਮ ਵਾਸਤੇ ਹੈ। ਮੈਂ ਜ਼ਿਕਰ ਕਰ ਰਿਹਾ ਹਾਂ ਕਿ ਉਹਨਾਂ ਜੀਵਾਂ ਦਾ ਜਿਨ੍ਹਾਂ ਦਾ ਸੰਤਾਂ ਨਾਲ ਤੁਅੱਲਕ ਹੋ ਗਿਆ ਹੈ। ਉਹ ਚਾਹੇ ਕਿਸੇ ਵੀ ਜੂਨ ਵਿੱਚ ਹੋਣ, ਉਹਨਾਂ ਨੂੰ ਇੱਕਦਮ ਮਨੁੱਖ ਜਨਮ ਦਿੱਤਾ ਜਾਂਦਾ ਹੈ। ਚਾਹੇ ਉਹਨਾਂ ਦੇ ਕਰਮਾਂ ਦਾ ਗੇੜ ਮੁੱਕ ਚੁੱਕਾ, ਮਗਰ ਆਸਾਨੀ ਤਾਂ ਹੋ ਗਈ ਨਾ। ਮੁਕਤੀ ਨਾਮ ਵਿੱਚ ਹੈ, ਬਿਨਾਂ ਨਾਮ ਦੇ ਉੱਪਰ ਸੱਚਖੰਡ ਨਹੀਂ ਜਾਇਆ ਜਾ ਸਕਦਾ ਔਰ ਨਾਮ ਦੀ ਕਮਾਈ ਸਿਰਫ ਮਨੁੱਖਾ ਸਰੀਰ ਦੇ ਵਿੱਚ ਰਹਿ ਕੇ ਹੀ ਹੋ ਸਕਦੀ ਹੈ। ਜੇਕਰ ਤੁਸੀਂ ਸੋਚਦੇ ਹੋ ਕਿ ਦਰਖਤਾਂ, ਪੰਛੀਆਂ, ਪਸ਼ੂਆਂ ਨੂੰ ਲੈ ਜਾਣ ਤਾਂ ਇਹ ਨਹੀਂ ਹੋ ਸਕਦਾ, ਕਿਉਂਕਿ ਬਗੈਰ ਇਨਸਾਨੀ ਜਾਮੇ ਦੇ ਨਾਮ ਨਹੀਂ ਜਪਿਆ ਜਾ ਸਕਦਾ ਔਰ ਬਗੈਰ ਨਾਮ ਦੀ ਕਮਾਈ ਦੇ ਸੱਚ ਦਾ ਗਿਆਨ ਨਹੀਂ ਹੋ ਸਕਦਾ ਔਰ ਬਗੈਰ ਸੱਚ ਦੇ ਗਿਆਨ ਦੇ ਮੁਕਤੀ ਨਹੀਂ ਹੋ ਸਕਦੀ। ਜਿਹੜੀ ਪੱਥਰ ਪੂਜਾ ਹੈ, ਇਹ ਸਾਰਿਆਂ ਤੋਂ ਨਿਕ੍ਰਿਸ਼ਟ ਭਗਤੀ ਹੈ। ਚੇਤਨ ਆਤਮਾਵਾਂ ਤੋਂ ਜੜ ਨਿਰਜੀਵ ਤੋਂ ਪਰਮਾਤਮਾ ਨੂੰ ਹਾਸਲ ਕਰਨ ਦਾ ਯਤਨ ਕਰਦਾ ਹੈ। ਜਿਹੜੇ ਪੱਥਰ ਪੂਜਾ ਕਰਦੇ ਹਨ, ਉਹਨਾਂ ਨੇ ਬਹੁਤ ਸਾਰੀਆਂ ਕਹਾਣੀਆਂ ਆਪਣੇ ਮਤਲਬ ਦੇ ਲਈ ਜੋੜ ਰੱਖੀਆਂ ਹਨ। ਜਿਵੇਂ ਕਿ ਕਿਸੇ ਨੇ ਕਿਹਾ ਹੋਇਆ ਹੈ, ਪੀਰਾਂ ਨਮੀ ਪਰਿੰਦੋ ਮੁਰੀਦ ਮੇ ਪਰਮਾਨੰਦ ਪਰਾਨੰਦ। ਪੀਰ ਨਹੀਂ ਉੜਦੇ, ਉਹਨਾਂ ਨੂੰ ਮੁਰੀਦ ਉਡਾਉਂਦੇ ਹਨ। ਜਿਹੜੀ ਜਿਹੜੀ ਕੁਨੀਨ ਨੂੰ ਦੂਰ ਨਹੀਂ ਕਰਦੀ, ਅਸੀਂ ਉਹਨੂੰ ਕੁਨੀਨ ਨਹੀਂ ਕਹਾਂਗੇ। ਅਰਥਾਤ ਇਹ ਸਾਡੇ ਸਮਝਣ ਦੀ ਗੱਲ ਹੈ ਕਿ ਸਾਨੂੰ ਸਤਿਗੁਰੂ ਸਮਝਾਉਂਦੇ ਹਨ ਕਿ ਜਿਸ ਤਰ੍ਹਾਂ ਕਿੱਕਰ ਦੀ ਇੱਕ ਦਾਤਣ ਸਤਿਗੁਰ ਦੀ ਸੇਵਾ ਦੇ ਵਿੱਚ ਲੱਗ ਗਈ, ਉਸ ਦਰਖਤ ਨੂੰ ਮਨੁੱਖਾ ਜਨਮ ਮਿਲ ਗਿਆ ਅਤੇ ਉਹਦੇ ਸਾਰੇ ਕਰਮ ਕੱਟੇ ਗਏ। ਅਤੇ ਇਸੇ ਤਰ੍ਹਾਂ ਸਾਡੇ ਪਤਾ ਨਹੀਂ ਸਤਸੰਗ ਵਿੱਚ ਅਸੀਂ ਜਾਂਦੇ ਹਾਂ, ਸੇਵਾ ਵਿੱਚ ਅਸੀਂ ਜਾਂਦੇ ਹਾਂ, ਪਤਾ ਨਹੀਂ ਸਾਡੇ ਕਿਹੜੇ ਕਿਹੜੇ ਕਰਮ ਕੱਟੇ ਗਏ ਹਨ। ਸਾਨੂੰ ਸਾਡੇ ਪਿਛਲੇ ਕਰਮਾਂ ਦਾ ਕੁਝ ਵੀ ਨਹੀਂ ਪਤਾ। ਇਸ ਕਰਕੇ ਸਾਨੂੰ ਆਪਣੇ ਦੁੱਖ ਦੇ ਟਾਈਮ ਵਿੱਚ ਘਬਰਾਉਣਾ ਨਹੀਂ ਚਾਹੀਦਾ ਔਰ ਸੁੱਖ ਦੇ ਟਾਈਮ ਵਿੱਚ ਸਾਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਹਮੇਸ਼ਾ ਉਹਦਾ ਸ਼ੁਕਰ ਕਰਨਾ ਚਾਹੀਦਾ, ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ, ਹਮੇਸ਼ਾ। Radha soami ji.